ਅਸੀਂ ਕਹਿਣਾ ਚਾਹੁੰਦੇ ਵੀਰ ਜੀ ਵੀ ਸਾਰੇ ਮਹਿਕਮਿਆਂ ਨੂੰ ਤਰੱਕੀ ਦੇ ਰਹੇ ਆ, ਸਿਰਫ ਮਜ਼ਦੂਰ ਹੀ ਕਿਉਂ ਇੱਥੇ ਖੜਦੇ? ਮਜ਼ਦੂਰਾਂ ਖਾਤਰ ਕੋਈ ਸ਼ੈੱਡ ਦਾ ਪ੍ਰਬੰਧ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਮ- ਹਰ ਇੱਕ ਮਹਿਕਮਾ ਧਰਨਾ ਦੇ ਕੇ ਕਰ ਲੈਂਦਾ, ਕਦੇ ਮਜ਼ਦੂਰ ਧਰਨਾ ਨਹੀਂ ਦਿੰਦਾ। ਅਸੀਂ ਮਜ਼ਦੂਰਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਸਰਕਾਰਾਂ ਨੂੰ, ਅਸੀਂ ਵੀ ਬਹੁਤ ਵੋਟਾਂ ਤੁਹਾਨੂੰ ਹੀ ਪਾਈਆਂ ਹੈ। ਸਾਡੇ ਵੀ ਸਾਰੇ ਮਜ਼ਦੂਰ ਭਾਈਆਂ ਨੇ ਇੰਨਾ ਜ਼ੋਰ ਲਾ ਕੇ ਤੁਹਾਨੂੰ ਬਣਾਇਆ। ਅਸੀਂ ਵੀ ਕਿਹਾ ਸੀ ਵੀ ਕਦੇ ਕਾਂਗਰਸ ਕਦੇ ਅਕਾਲੀ ਸਾਡਾ ਪੰਜਾਬ ਕਰਕੇ ਰੱਖਤਾ ਸੀ ਖਾਲੀ। ਸਾਨੂੰ ਵੀ ਕਦੇ ਕ- ਸਾਡੇ ਬਾਰੇ ਕਿਉਂ ਨਹੀਂ ਸੋਚਦੀਆਂ ਸਰਕਾਰਾਂ? ਸਾਡੇ ਬਾਰੇ ਹਰ ਇੱਕ ਮਹਿਕਮਾ ਧਰਨਾ ਦੇ ਲੈਂਦਾ, ਕਦੇ ਮਜ਼ਦੂਰ ਧਰਨਾ ਕਿਉਂ ਨਹੀਂ ਦਿੰਦਾ? ਉਹਨੂੰ ਪਤਾ ਵੀ ਸਾਡੇ ਡੰਡੇ ਹੀ ਵੱਜਣੇ ਆ, ਮਜ਼ਦੂਰ ਡੰਡਿਆਂ ਤੇ ਡਰਦਾ ਏ। ਮਜ਼ਦੂਰਾਂ ਬਾਰੇ ਕੋਈ ਵੀ ਸੁਣਵਾਈ ਨਹੀਂ ਕਰ ਰਹੀ ਕੋਈ ਵੀ ਸਰਕਾਰ ਨੇ ਅੱਜ ਤੱਕ। ਆ ਵੀਰ ਜੀ ਨੇ ਮਜ਼ਦੂਰਾਂ ਬਾਰੇ ਸੋਚਿਆ ਏ, ਆ ਵੀਰ ਜੀ ਨੇ ਮਜ਼ਦੂਰਾਂ ਬਾਰੇ ਸੋਚਿਆ, ਕੋਈ ਹੋਰ ਮਹਿਕਮਾ ਕਿਉਂ ਨਹੀਂ ਸੋਚਦਾ? ਕਿਉਂ ਨਹੀਂ ਸੋਚਦੇ ਮਜ਼ਦੂਰ? ਇਹਨਾਂ ਨੂੰ ਪਤਾ ਵੀ ਇਹਨਾਂ ਦੇ ਦੁਕਾਨ ਦੇ ਮੂਹਰੇ ਅਸੀਂ ਖੜਦੇ ਆ, ਇਹਨਾਂ ਨੇ ਸਾਨੂੰ ਹਰ ਇੱਕ ਮ- ਲੋਈ ਲੋਈਆਂ ਵੰਡੀਆਂ ਹੈ, ਚਾਹ ਦਾ ਲੰਗਰ ਲਾਇਆ ਗਿਆ ਏ।
ਲੋਈਆਂ ਵੰਡੀਆਂ ਜੀ, ਚਾਹ ਦਾ ਲੰਗਰ ਲਾਇਆ ਗਿਆ ਜੀ।
ਸਾਡਾ ਮਨ ਮਨ ਖੁਸ਼ ਕਰਤਾ ਇਹੋ ਜਿਹੀਆਂ ਸੰਗਤਾਂ ਨੇ, ਇਹੋ ਜਿਹੇ ਵੀਰ ਜੀ ਜਿਹੜੇ ਪਤਾ ਗੱਲ ਆ, ਪਰ ਸਰਕਾਰਾਂ ਨਹੀਂ ਮਜ਼ਦੂਰਾਂ ਕੰਨੀ ਦੇਖ ਰਹੀਆਂ, ਸਰਕਾਰਾਂ ਮਜ਼ਦੂਰਾਂ ਕੰਨੀ ਬਿਲਕੁਲ ਨਹੀਂ ਦੇਖ ਰਹੀਆਂ ਵੀਰ ਜੀ।
ਖੁਸ਼ ਹੈ ਜੀ। ਸਾਡਾ ਗਾਹਕ ਤਾਂ ਪੈ ਜਾਂਦਾ ਜੀ।
ਸੱਚ ਕੌੜਾ ਏ, ਅੱਜ ਬਹੁਤ ਉਹਦੇ ਨਾਲ ਬੋਲਣ ਲੱਗਿਆ, ਮੇਰਾ ਮਨ ਖੁਸ਼ ਕਰਤਾ। ਵੈਸੇ ਵੀਰ ਜੀ ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਸੀਂ ਮਜ਼ਦੂਰਾਂ ਕੰਨੀ ਦੇਖਿਆ ਤਾਂ ਹੈਗਾ ਏ। ਪਰ ਸਰਕਾਰਾਂ ਦੇਖ ਨਹੀਂ ਰਹੀਆਂ ਵੀਰ ਜੀ। ਸਰਕਾਰਾਂ ਨੇ ਸਾਡੇ ਕੋਈ ਵੀ ਮਹਿਕਮਾ ਦੇਖ ਲਓ, ਹੁਣ ਕਿਆ ਤੇ ਕਿਆ ਕੁਛ ਕਰਤਾ ਜੀ। ਸਾਡਾ ਮੰਗ ਸਾਡੀ ਮੰਗ ਹੈ ਇੱਕ ਸਾਡਾ ਲੇਬਰ ਚੌਂਕ ਬਣਨਾ ਚਾਹੀਦਾ ਜੀ, ਇੱਕ ਲੇਬਰ ਚੌਂਕ ਹੋਣਾ ਚਾਹੀਦਾ। ਸਾਡਾ ਇੱਥੇ ਕੋਈ ਚੌਂਕ ਨਹੀਂ ਹੈਗਾ, ਅਸੀਂ ਠੰਡ ਵਿੱਚ ਖੜੇ ਆ।
ਮੀਂਹ ਵਰਸਾਣਾ ਜੀ ਬੁਰਾ ਹਾਲ।
ਕੁਰਾਲੀ ਲੇਬਰ ਚੌਂਕ ਕੋਈ ਵੀ ਨਹੀਂ ਹੈਗਾ ਜੀ, ਅਸੀਂ ਠੰਡ ਵਿੱਚ ਖੜੇ, ਕੋਈ ਦੇਖਦਾ ਸਾਡੇ ਕੰਨੀ? ਸਾਡੇ ਕੰਨੀ ਕਿਸੇ ਮਹਿਕਮੇ ਨੇ ਨਹੀਂ ਦੇਖਿਆ ਜੀ।
ਹਾਂਜੀ
ਭਾਈ ਸਾਹਿਬ, ਜਦੋਂ ਹਰ ਇੱਕ ਸਾਲ ਲੇਬਰ ਡੇ ਹੁੰਦਾ, ਉਸ ਦਿਨ ਆਉਂਦੇ ਆ ਤੇ ਤੁਹਾਨੂੰ ਮੂੰਹ ਮਿੱਠਾ ਕਰਾਉਂਦੇ ਆ, ਉਸ ਤੋਂ ਬਾਅਦ ਕਹਿ ਦਿੰਦੇ ਆ ਤੁਹਾਡਾ ਸ਼ੈੱਡ ਪੈ ਜਾਏਗਾ, ਪਰ ਹਰ ਇੱਕ ਸਾਲ ਇੱਕਣੇ ਨਿਕਲ ਜਾਂਦਾ ਹੈ।
ਹਾਂਜੀ ਹਾਂਜੀ।
ਇਹ ਵੀਰ ਜੀ ਮਜ਼ਦੂਰ ਧਰਨਾ ਨਹੀਂ ਦਿੰਦੇ, ਕਿਸਾਨ ਧਰਨਾ ਦੇ ਦਿੰਦੇ ਆ, ਹਰ ਇੱਕ ਮਹਿਕਮਾ ਧਰਨਾ ਦਿੰਦੇ, ਮਜ਼ਦੂਰ ਡਰਦੇ ਆ।
ਅਸੀਂ ਕਰਦੇ ਹਾਂ ਜੀ।
ਕਿਸ ਚੀਜ਼ ਤੋਂ ਡਰਦੇ ਆ?
ਹੈਂ, ਮਜ਼ਦੂਰ ਡੰਡਿਆਂ ਤੋਂ ਡਰਦੇ ਆ ਜੀ, ਮਜ਼ਦੂਰ ਦੇ ਨਾਲ ਨਹੀਂ ਖੜਦਾ ਕੋਈ,
ਮੁਫਲਿਸੀ ਕਰਕੇ, ਗਰੀਬੀ ਕਰਕੇ।
ਗਰੀਬੀ ਕਰਕੇ ਖੜਦੇ ਨਹੀਂ। ਮਜ਼ਦੂਰ ਧਰਨਾ ਨਹੀਂ ਦਿੰਦੇ, ਹਰ ਇੱਕ ਮਹਿਕਮਾ ਧਰਨਾ ਦਿੰਦਾ ਏ, ਹਰ ਇੱਕ ਮਹਿਕਮਾ ਧਰਨਾ ਦਿੰਦਾ। ਦੇਖੋ ਕੱਲ੍ਹ ਪੈਟਰੋਲ ਪੰਪ ਬੰਦ ਹੋਏ, ਸਾਰੇ ਡਰਾਈਵਰਾਂ ਨੇ ਧਰਨਾ ਤੇ, ਕਦੇ ਮਜ਼ਦੂਰ ਖੜਾ ਦੇਖਿਆ ਤੁਸੀਂ ਧਰਨਾ ਦਿੰਦਾ ਦੇਖਿਆ? ਮਜ਼ਦੂਰ ਨਹੀਂ ਦਿੰਦਾ ਧਰਨਾ, ਕਿਉਂਕਿ
ਰੋਜੀ ਰੋਟੀ ਦਾ ਹੀ ਫਰਕ ਫਿਕਰ ਪਿਆ ਰਹਿੰਦਾ।
ਸਾਨੂੰ ਤਾਂ ਜੀ ਰੋਟੀ ਵੀ ਮਸੀਂ ਮਿਲਦੀ ਹੈ ਜੀ।
ਮੈਂ ਵੀਰ ਮੈਂ ਨਾ ਤੁਹਾਨੂੰ ਮੈਂ ਸਹੀ ਗੱਲ ਸਹੀ ਬਹੁਤ ਜ਼ੋਰ ਲਾਇਆ ਆਮ ਆਦਮੀ ਪਾਰਟੀ ਬਣਾਉਣੇ ਖਾਤਰ, ਪਰ ਆਮ ਆਦਮੀ ਪਾਰਟੀ ਨੇ ਸਾਡਾ ਸਾਥ ਨਹੀਂ ਦਿੱਤਾ ਮਜ਼ਦੂਰਾਂ ਦਾ। ਮਜ਼ਦੂਰ ਨੂੰ ਮਜ਼ਦੂਰ ਹੀ ਰੱਖਿਆ ਹੈ, ਮਜ਼ਦੂਰ ਨੂੰ ਮਜ਼ਦੂਰ ਬਣਾ ਕੇ ਰੱਖਤਾ ਇਹਨਾਂ ਨੇ ਵੀ ਤੁਸੀਂ ਮਜ਼ਦੂਰ ਆ, ਤੁਸੀਂ ਕਿਹੜੇ ਕਿਸੇ ਮੂਹਰੇ ਬੋਲਣਾ ਹੈ।
ਜਿਹਨੂੰ ਤੁਸੀਂ ਵੋਟਾਂ ਪਾਈਆਂ ਤੇ ਮਿਲਣ ਆਇਆ ਤੁਹਾਨੂੰ ਦੁਬਾਰਾ?
ਮੈਂ ਕਿਹਾ ਜੀ ਸਾਨੂੰ ਆ- ਮੈਂ ਇੰਨਾ ਜ਼ੋਰ ਲਾਇਆ ਨਾ ਜੀ ਝਾੜੂ ਦੀ ਵੋਟ ਪਾਉਣ ਨੂੰ, ਇੰਨਾ ਜ਼ੋਰ ਲਾਇਆ ਮੈਂ, ਮੈਨੂੰ ਪਤਾ ਪੂਰਾ।
ਅੱਖ ਮਾ ਪਾਉਣੇ ਨੂੰ ਵੀ ਨਹੀਂ ਰੜਕਿਆ ਜੀ।
ਪਰ ਅੱਜ ਮੈਂ ਚਾਹੁੰਦਾ ਸਰਕਾਰ ਉਹ ਬਣਾਓ ਜਿਹੜੀ ਮਜ਼ਦੂਰਾਂ ਕੰਨੀ ਵੀ ਦੇਖਦੀ ਯਾਰ, ਮਜ਼ਦੂਰਾਂ ਦਾ ਕੋਈ ਬੰਦਾ ਸਾਥ ਨਹੀਂ ਦਿੰਦਾ। ਧੰਨਵਾਦ ਵੀਰ ਜੀ ਤੁਹਾਡਾ, ਤੁਸੀਂ ਮਜ਼ਦੂਰਾਂ ਦਾ ਸਾਥ ਤਾਂ ਦਿੱਤਾ। Thank you very much, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰ ਹੈ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਬਾਬਾ ਜੀ, ਤੁਸੀਂ ਬੋਲਿਓ ਦੋ ਮਿੰਟ।
ਸਾਨੂੰ ਜੀ ਚਾਹ ਦਾ ਲੰਗਰ ਲਾਇਆ ਗਿਆ ਜੀ ਇਹਨਾਂ ਨੇ।
ਬਾਬਾ ਜੀ, ਬਾਬਾ ਜੀ, ਆਪਣਾ ਕੀ ਨਾਮ ਹੈ?
ਮੇਰਾ ਨਾਂ- ਮੇਰਾ ਨਾਮ ਜਾਗਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਜੀ ਅਸਾਂ ਆਹ ਆਪਣੇ ਮਜ਼ਦੂਰਾਂ ਵਾਸਤੇ ਜੀ ਸਾਨੂੰ ਸ਼ੈੱਡ ਬਣਾਇਆ ਜਾਵਾ ਜੀ। ਅਸੀਂ ਗਰੀਬ ਆਦਮੀ ਆ, ਅਸੀਂ ਕੋਈ ਕੰਮ ਨਹੀਂ ਕਰ ਸਕਦੇ ਜੀ ਠੰਡ ਦੇ ਵਿੱਚ ਹੈਂ ਜੀ। ਸਾਨੂੰ ਸ- ਲੋਈਆਂ ਵੰਡੀਆਂ ਗਈਆਂ, ਚਾਹ ਦਾ ਲੰਗਰ ਲਾਤਾ ਜੀ। ਸਾਨੂੰ ਇੰਨੀ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਸਹਾਰਾ ਵੈਲਫੇਅਰ ਵੱਲੋਂ ਇਹ ਕੰਮ ਕੀਤਾ ਗਿਆ, ਸੇਵਾ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਹਾਂ ਸਾ- ਹਾਂ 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 ਸੇਵਾ ਕਰ ਹੈਂ ਜੀ, ਬਸ ਧੰਨਵਾਦ ਕਰਦੇ ਜੀ ਅਸੀਂ ਤਾਂ ਇਹਨਾਂ ਦਾ ਜੀ। ਹਾਂ ਜੀ।